ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਦੀ ਸਵੇਰ ਹੋ ਗਈ ਹੈ ਸੰਡੇ, ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ। ਤੇ ਸਿਮਰਨ ਵੀ ਗਈ ਹੈ ਉੱਠ। ਦੱਸੋ ਫਿਰ ਕਮੈਂਟ ਕਰਕੇ ਬਾਈ ਮੁੱਛਾਂ ਰੱਖ ਕੇ ਸੋਹਣੀਆਂ ਲੱਗਦੀਆਂ। ਚਲੋ ਮਿਲਦੇ ਹਾਂ ਤੁਹਾਨੂੰ ਥੱਲੇ ਜਾ ਕੇ ਫਿਰ। ਲਓ ਵੀ ਮਿੱਤਰੋ, ਨੰਨੀ ਵੀ ਗਈ ਉੱਠ। ਕਿੱਥੇ ਮਾਊ? ਕਰੋ ਫੇਰ ਸਵੇਰ ਚੈੱਕ ਸਾਡੇ ਪਿੰਡ ਦੀ। ਹਾਈ ਕਰੋ ਨੰਨੀ, ਹਾਈ ਕਰੋ, ਇੱਧਰ ਹਾਈ ਕਰੋ, ਹਾਈ ਕਰੋ, ਹਾਈ ਕਰੋ, ਪਹਿਲਾਂ ਹਾਈ ਕਰੋ, ਹਾਈ। ਸ਼ੇਰ ਆ ਗਿਆ ਤਾਂ ਰਾਤੀ ਸ਼ੇਰ। ਲਓ ਜੀ ਮਿੱਤਰੋ, ਪਿੰਡ ਵਿੱਚ ਪਿੰਡ ਪਿੰਡ ਵਿੱਚ ਕਹਿੰਦੇ ਖੌਫ ਹੈ ਸ਼ੇਰ ਦਾ ਪੂਰਾ। ਨਾਨੀ ਦਾ ਲੱਗ ਗਈ ਸਵੇਰੇ ਸ਼ੈਤਾਨੀਆਂ ਕਰਨ। ਲੋ ਮਿੱਤਰੋ, ਕਾਫੀ ਦਿਨ ਤੇ ਆਪਣੇ ਬਲੌਗ ਨਹੀਂ ਤੇ ਬਣਾਏ, ਹੁਣ ਆਪਾਂ ਰੈਗੂਲਰ ਬਲੌਗ ਬਣਾਇਆ ਕਰਾਂਗੇ। ਕਿਸੇ ਕਿਸੇ ਨਾਲ ਮਿਲਦੀ ਮੱਤ ਮਿਲੋ। ਨੈਨੀ ਹਾਈ ਕਰ ਦੋ, ਹਾਈ। ਕਿ ਦਾਦੀ ਕਰੇ, ਦਾਦੀ ਕਹਦੀ, ਕਹਦੀ, ਕਹਦੀ। ਲਓ ਜੀ ਮਿੱਤਰੋ, ਸਿਮਰਨ ਵੀ ਆ ਗਈ। ਸਿਮਰਨ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੁੜੀ ਪਤਲੀ ਹੋ ਗਈ ਜੀ, ਬਾਹਾਂ ਰਹਿ ਗਈਆਂ ਮਾੜੀਆਂ ਮਾੜੀਆਂ।
ਮੂੰਹ ਤਾਂ ਧੋਤਾ ਨਹੀਂ ਹੈਗਾ।
ਕੋਈ ਗੱਲ ਨਹੀਂ, ਨੈਚੁਰਲ ਬਿਊਟੀ ਹੈ ਬਿਨਾਂ ਫਿਲਟਰ ਵਾਲੀ ਇਹ। ਕਿ ਮਾਮਾ।
ਕੁੜੀ ਆ ਗਈ।
ਲਓ ਜੀ ਮਿੱਤਰੋ, ਸਵੇਰ ਹੋ ਗਈ ਹੈ। ਸਤਿ ਸ਼੍ਰੀ ਅਕਾਲ ਜੀ।
ਗੁੱਡ ਮਾਰਨਿੰਗ। ਹੁਣ ਹਾਈ ਕਰੋ, ਹਾਈ ਕਰੋ।
ਲਓ ਜੀ ਮਿੱਤਰੋ, ਸਾਡੀ ਮਾਤਾ ਨੇ ਸਾਨੂੰ ਸਾਜਰੀ ਸਰਪ੍ਰਾਈਜ਼ ਦੇ ਹਟੇ ਆ। ਮੰਮੀ ਨੇ ਕਰ ਲਿਆ ਕੰਮ ਤੇ ਰਹਿ ਗਈ ਰੋਟੀ ਬਸ। Bye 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 bye. ਤੇ ਮੰਮੀ ਸਾਡੀ ਨੇ ਕੰਮ ਨਿਬੇੜਿਆ, ਰੋਟੀ ਖਾਣੀ ਆ, ਰੋਟੀ ਖਾ ਕੇ ਫਿਰ ਆਪਾਂ ਜਾਣਾ ਅੱਜ ਘੁੰਮੀ ਕਰਨ। ਤੇ ਹੁਣ ਆਪਾਂ ਚੱਲੇ ਆ ਇਹਨੂੰ ਘੁਮਾਉਣ। ਚੱਲੀਏ ਮਿੱਤਰੋ, ਚਲੋ ਚੱਕੋ ਫਿਰ।
ਜੀ। ਇਤਨੀ ਖੁਸ਼ੀ। ਲੋ ਮਿੱਤਰੋ, ਅੱਜ ਇਹਦੀ ਵੀ ਰਿਪੇਅਰ ਕਰਨੀ ਕੁੱਤੇ ਦੀ ਆਪਾਂ ਨੇ, ਇਹਨੂੰ ਗਲ ਗਿਆ ਜਮਾਂ ਹੀ। ਇਹਦੀ ਵੀ ਸੇਵਾ ਪੂਰੀ ਹੋਣੀ ਅੱਜ, ਗਲ ਗਿਆ। ਲੋ ਵੀ ਮਿੱਤਰੋ, ਹਾਲ ਲਾਲਾ ਪੂਰੀ ਹੋਈ ਵੀ ਆ ਸਰਪੰਚੀ ਦੀ ਪਿੰਡਾਂ 'ਚ। ਕੱਲ੍ਹ ਨੂੰ ਭਰ ਹੋਣੇ ਆ ਕਾਗਜ਼। ਮਿੱਤਰੋ, ਸਾਡੀ ਮੰਮੀ ਕਹਿੰਦੀ ਮੈਂ ਸਫਾਈਆਂ ਕਰ ਲਈਆਂ, ਤੁਸੀਂ ਆਰਾਮ ਨਾਲ ਰੋਟੀ ਬਣਾਓ। ਧੰਨਵਾਦ ਜੀ। ਲਓ ਜੀ ਮਿੱਤਰੋ, ਇੱਧਰ ਸਾਡੀ ਰਾਣੀ ਸੁੰਦਰ। ਸਤਿ ਸ੍ਰੀ ਅਕਾਲ ਜੀ। ਰਸੋਈ ਦਾ ਜਗ੍ਹਾ ਪਿਆ ਹੈ ਜੀ, ਮੇਰੀ ਗੁੱਡੀਆ ਨੇ ਕਰਨਾ ਰਸੋਈ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਖਾ ਕੇ ਹਟੇ ਆ?
ਪਾਣੀ ਪੀ ਕੇ ਹਟੀ ਸੀ।
ਮਿੱਤਰੋ, ਰਲ ਮਿਲ ਕੇ ਕੰਮ ਚੱਲਦਾ, ਨਹੀਂ ਤਾਂ ਸਿਮਰਨ ਨੂੰ ਸਫਾਈ ਕਰਨੀ ਪੈਣੀ ਸੀ ਪਹਿਲਾਂ, ਕੰਮ ਕਈ ਕਰਨੇ ਪੈਣੇ ਸੀਗੇ। ਇਸ ਕਰਕੇ ਫਿਰ ਪਹਿਲਾਂ ਸਫਾਈਆਂ ਵਿੱਚ ਤਨਵੀਰ ਦਾ ਸਫਾਈ ਨਿਬੜ ਗਈ, ਰਸੋਈ ਰਹਿ ਗਈ ਆ ਤੇ ਹੁਣ ਰੋਟੀ ਖਾ ਲੈਣੀ ਆਪਾਂ ਨੇ, ਫਿਰ ਆਪਾਂ ਕਰਨੀ ਤਿਆਰੀ। ਤੇ ਬਾਕੀ ਮਿੱਤਰੋ, ਸਰਪੰਚੀ ਦੀਆਂ ਵੋਟਾਂ ਜ਼ੋਰਦਾਰ ਨਾਲ, ਕੰਮ ਫੁੱਲ, ਕੰਮ ਕੈੜਾ ਐਤਕੀ। ਅੜੋਤੜੀ ਦਾ ਮੇਲਾ, ਇੱਥੇ ਕੋਈ ਨਹੀਂ ਦਿਸਦਾ ਵਿਹਲਾ। ਚਲੋ ਦੇਖੋ ਅੱਗੇ ਹੁਣ ਕੀ ਬਣਦਾ। ਉਹ ਵੀ ਮਿੱਤਰੋ, ਸਾਡੀ ਗੁੱਡੀ ਬਣਾਉਣ ਲੱਗੀ ਹੈ ਪਾਣੀ ਵਾਲੀਆਂ,
ਪਾਣੀ ਹੱਥੀ ਰੋਟੀਆਂ ਔਰ ਵਿੰਗੀਆਂ ਟਿੰਗੀਆਂ ਜਿਹੀਆਂ ਬਣਦੀਆਂ।
ਤੇ ਨਾਲ ਖਾਣੀ ਸੀ ਲਸਣ ਦੀ ਚਟਣੀ। ਚਲੋ ਪਲੇਟ ਕਰ ਲਈਏ ਰੈਡੀ।
ਔਰ ਚਟਨੀ ਇੰਨੀ ਕੁ ਟੇਸਟੀ ਬਣੀ ਆ।
ਆਏ ਹਾਏ ਹਾਏ, ਕਿਆ ਬਾਤ।
ਓਹੋ ਹੋ।
ਚਲੋ ਮਿੱਤਰੋ, ਆ ਜਾਓ ਫਿਰ। ਓ ਆ ਗਈ ਰੋਟੀ, ਪਾਣੀ ਹੱਤੀ ਤੇ ਲਸਣ ਦੀ ਚਟਨੀ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਘਰੇ, ਸਵਾਦ ਇਹ ਗੱਲ ਵੱਖਰੀ ਹੈ। ਹਾਂਜੀ ਮੰਮੀ, ਚਲੋ ਚਲੋ। ਲਓ ਵੀ ਮਿੱਤਰੋ, ਨੀ ਨੇ ਪੇਟ ਪੂਜਾ ਕਰ ਲਈ ਹੈ ਤੇ ਤਾਂ ਸਿਮਰਨ ਲੱਗੀ ਹੈ ਕੰਮ, ਤੇ ਆਪਾਂ ਚੱਲੇ ਨਨੀ ਨੂੰ ਘੁਮਾਉਣ। ਚਲੋ ਲੈ ਮੈਂ ਖੋਲਦਾ, ਮੈਂ ਖੋਲਦਾ, ਹਟੋ, ਇੱਧਰ ਆ ਜਾਓ। ਚੱਲ ਫਿਰ ਬਾਏ ਬਾਏ ਕਰ ਦੇ, ਬਾਏ। ਫਲੈਂਕਿਸ਼ ਵੀ ਦੇ ਦੋ। ਕਹਿ ਦਾਦੀ ਬਾਏ, ਕਹਿ ਦਾਦੀ ਬਾਏ, ਕਹਿ ਮੈਂ ਘੁੰਮੀ ਕਰਨ ਚੱਲਾਂ। ਹੌਲੀ ਹੌਲੀ ਹੌਲੀ। ਓ ਵੈਰੀ ਗੁੱਡ। ਚਲੋ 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 ਮਾਉ। ਲਓ ਮਿੱਤਰੋ, ਆ ਵੀ ਫਰਜ਼ ਪੂਰੇ ਕਰਨੇ ਪੈਂਦੇ ਆ ਸਾਨੂੰ।
ਹਾਂ ਜਾਓ। ਵਾਓ ਹਨੀ, ਵਾਓ ਕਰ ਦੇ ਹਨੀ, ਵਾਓ ਕਰ ਦੇ। ਚਲੋ ਹਨੀ, ਕਿੱਥੇ ਜਾਣਾ ਹੈ ਉਹਨਾਂ ਨੇ? ਲੋ ਵੀ ਮਿੱਤਰੋ, ਤਨ ਤਨਵੀਰ ਕਹਿੰਦੀ ਮੈਂ ਚੀਜ਼ੀ ਲੈਣੀ ਹੈ। ਹਲਾ ਪੂਰੀ ਕਿਆ ਖਾਣਾ? ਲੋ ਵੀ ਮਿੱਤਰੋ, ਆਪਣੇ ਕੋਲ ਰੋਜ਼ ਚੀਜ਼ ਖਾਣ ਆਉਂਦੇ ਇਹਨਾਂ ਨੇ। ਨਹੀਂ ਇਹ ਚੀਜ਼ੀ ਖਾਣੀ, ਪੁੱਛ ਲੈਣਾ ਚੀਜ਼ੀ ਕਹਿ ਦੇ। ਹੂੰ ਹਾਂ ਚਲੋ ਫਿਰ ਆ ਚੀਜ਼ੀ ਪਾ ਦੀ ਇਹਨਾਂ ਨੇ ਕਿ ਆ ਲਓ ਜੀ, ਪੂਰੀ ਦਾ ਆ, ਪੂਰੀ ਦੀ ਕੁੜੀ ਦਾ, ਠੀਕ ਆ, ਮੁੰਡੇ ਦਾ ਆ ਤੁਹਾਡਾ, ਠੀਕ ਆ। ਚਲੋ ਬਾਏ ਕਰ ਦੋ ਪੂਰੀ ਨੂੰ, ਦੀਦੀ ਨੂੰ ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰੋ। ਕਾਕੀ ਵੀ ਦੇ ਦੋ ਭਾਈ ਇੱਕ। ਬਸ ਹਲ। ਹਾਂ ਹਾਂ ਆਪਣੀ ਉਹ ਪੁੱਤ ਆਪਣੀ। ਚੱਲ ਲੋ ਜੀ ਮਿੱਤਰੋ, ਦਾਦੀ ਨਾਲ ਬਹਿ ਕੇ ਹੁਣ ਸੇਵਾ ਪਾਣੀ ਪੂਰੀ ਹੋ ਰਹੀ ਹੈ ਇਹਦੀ ਤਾਂ ਲਾ ਕੇ।
ਜੂਸ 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 ਦਾਦੀ ਜੂਸ।
ਇੱਧਰ ਰੈਡੀ ਲੱਗੇ ਹੋਣ ਆਉਣ। ਤਨਵੀਰ ਨੂੰ ਖੇਲਾਂ 'ਚ ਪਾ ਕੇ ਤਿਆਰ ਕਰਨਾ ਪੈਂਦਾ।
ਫਲੈਂਕਿਸ਼ ਕਰੋ, ਫਲੈਂਕਿਸ਼। ਬੱਦੀ।
ਹੈਲੋ ਗਾਇਸ,
ਤੇ ਆਪਾਂ ਹੋ ਗਏ ਰੈਡੀ ਤੇ ਆਪਾਂ ਪਾ ਤੇ ਚੱਲੇ ਘੁੰਮਣ ਲਈ।
ਤੇ ਅੱਜ ਸਾਡੇ ਨਾਲ ਸਾਡੀ ਮੰਮੀ ਵੀ ਚੱਲੀ ਆ।
ਪਹਿਲੀ ਵਾਰੀ ਮੰਮੀ ਕਹਿੰਦੀ ਮੈਂ ਨਹੀਂ ਜਾਣਾ ਹੈਗਾ।
ਮੇਰਾ ਮਨ ਨਹੀਂ ਸੀਗਾ ਗਾਇਸ, ਹੁਣ ਮੈਂ ਛੱਡਤਾ ਘੁੰਮਣਾ। ਇਹ ਕਹਿੰਦੇ ਚੱਲੋ, ਤੇ ਮੈਂ ਕਿਹਾ ਜੀ ਚੱਲੋ।
ਹਾਈ, ਮੇਰਾ ਪੁੱਤ ਸੋਹਣਾ ਲੱਗਦਾ, ਦੱਸਿਓ ਕਮੈਂਟਾਂ 'ਚ।
ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਤੁਸੀਂ ਕਮੈਂਟ ਨਹੀਂ ਕਰਦੇ ਹੈਗੇ, ਇਹ ਮਨ ਖਰਾਬ ਹੁੰਦਾ।
ਤੇ ਅੱਜ ਜਿੱਥੇ ਅਸੀਂ ਜਾਵਾਂਗੇ ਤੁਹਾਨੂੰ ਦੱਸਾਂਗੇ ਵੀ ਕਿੱਥੇ ਗਏ ਆ, ਕਿੰਨਾ ਪ੍ਰਾਈਸ ਆ, ਸਾਰੀ ਚੀਜ਼ਾਂ ਦੇ ਪ੍ਰਾਈਸ ਦੱਸਾਂਗੇ, ਸਾਰਾ ਕੁਝ ਦੱਸਾਂਗੇ।
ਸਾਨੂੰ ਲਾਈਕ ਨਹੀਂ ਕਰਦੇ।
ਅੱਜ ਕਰਨੀ ਸੀ ਬਹੁਤ ਸਾਰੀ shopping, ਮਤਲਬ ਕਿ ਇੱਕ ਲੱਖ ਰੁਪਏ ਦੀ shopping ਕਰਨੀ ਹੈ ਜੀ, ਇੱਕ ਲੱਖ ਰੁਪਏ ਦੀ।
ਜ਼ਿਆਦਾ ਹੋ ਗਿਆ, ਜ਼ਿਆਦਾ।
ਚਲੋ ਫੇਰ ਠੀਕ ਆ, ਮਿਲਦੇ ਆ ਤੁਹਾਨੂੰ ਬਾਅਦ ਚੋਂ।
ਓਕੇ, ਬਾਏ ਕਰ ਦੋ, ਬਾਏ। ਹਾਂਜੀ ਗਾਇਸ,
ਅੱਜ ਗਾਇਸ ਲੋਲੀਪੌਪ ਖਾ ਲਓ, ਸੰਡੇ ਕਰਕੇ ਲੋਲੀਪੌਪ ਖਾ ਰਹੇ ਹਾਂ ਅੱਜ। ਗਾਇਸ ਅੱਜ ਸੀਗੀ ਸਾਨੂੰ ਜਿਮ ਦੀ ਛੁੱਟੀ ਤੇ ਐਕਚੁਅਲ ਚ ਅਸੀਂ ਸੰਡੇ ਨੂੰ ਕਰਦੇ ਹਾਂ ਫਨ ਸ਼ਨ, ਤੇ ਮੇਰੀ ਵਾਈਫ ਵੀ ਖਾਂਦੀ ਹੈ ਸੰਡੇ ਨੂੰ ਲਟਰਮ ਬਟਰ, ਮਤਲਬ ਕਿ ਚੀਜ਼ਾਂ। ਤੇ ਅੱਜ ਸਾਡੀ ਮਦਰ ਵੀ ਸਾਡੇ ਨਾਲ ਆਈ ਹੈ, ਕਰਾਓ ਇੰਟਰੋਡਿਊਸ।
ਸਤਿ ਸ੍ਰੀ ਅਕਾਲ ਜੀ ਫਿਰ ਤੋਂ। ਅੱਜ ਮੈਨੂੰ ਬੋਡੀਗਾਰਡ ਬਣਾ ਕੇ ਲੈ ਕੇ ਆਏ ਆ ਕਿ ਅਸੀਂ ਰੱਜ ਕੇ ਖਾ ਲਈਏ ਤੇ ਮੰਮਾ ਤੁਸੀਂ ਤਨਵੀਰ ਨੂੰ ਸਾਂਭ ਲਿਓ।
ਯਾਰ ਔਖਾ ਹੋ ਜਾਂਦਾ ਦੋ ਜਾਣੇ ਜਾਂ ਤਾਂ ਬੱਚੇ ਹੀ ਸਾਂਭ ਹੁੰਦਾ ਤੇ ਇੱਕ ਫੈਮਿਲੀ ਮੈਂਬਰ ਏਦਾਂ ਹੁੰਦਾ, ਮੰਮੀ ਹੋਣਾ ਨਾ ਘਰੇ, ਫਿਰ ਤਾਂ ਕਰਕੇ ਨਜ਼ਾਰੇ ਨਾਲ ਘੁੰਮ ਲਈਦਾ, ਕੋਈ ਟਾਈਮ ਦੀ ਦਿੱਕਤ ਹੋਈ ਜਦ ਮਰਜ਼ੀ ਵੜੀਏ ਘਰੇ ਆ ਕੇ।
ਔਰ ਮੇਨ ਕੰਮ ਮੇਰੇ ਮੰਮੀ ਥੋੜੇ ਜਿਹੇ ਢਿੱਲੇ ਸੀਗੇ ਤੇ ਮੈਂ ਕਿਹਾ ਚਲੋ ਉਹਨਾਂ ਦਾ ਨਾਲ ਲੱਗ ਕੇ ਪਤਾ ਲੈ ਆਈਏ।
ਚਲੋ ਥੋੜਾ ਜਿਹਾ ਨਾਨੀ ਦੇ ਵੀ ਦਰਸ਼ਨ ਕਰਾਉਂਦੇ ਜਾ ਕੇ ਵੀ ਨਾਨੀ ਮੇਰੀ ਕਿਹੋ ਜਿਹੀ ਹੈ,
ਹਾਂਜੀ, ਥੋੜਾ ਜਿਹਾ ਬਲੌਗ ਉਹਨਾਂ ਨਾਲ ਵੀ ਬਣਾਵਾਂਗੇ ਆਪਾਂ।
ਤੇ ਯਾਦਗਾਰੀ ਵਲੌਗ ਹੋ ਜਾਂਦਾ ਇਹ।
ਕਿਉਂਕਿ ਉਹਨਾਂ ਦੀ ਹੁਣ ਏਜ ਹੋ ਗਈ, ਮਤਲਬ ਕਾਫੀ, ਮਤਲਬ ਲੱਗਦੇ ਨਹੀਂ ਹੈਗੇ। ਮੈਂ ਜੇ ਕਹਿ ਦਵਾਂ ਨਾ ਨਾਨੀ ਹੁਣ ਬੁੜੀ ਹੋ ਗਈ, ਲੈ ਮੈਂ ਨਹੀਂ ਹਜੇ ਬੁੜੀ ਹੋਈ। ਚਲੋ ਗਾਇਜ਼, ਮਿਲਦੇ ਤੁਹਾਨੂੰ ਅੱਗੇ ਜਾ ਕੇ।
ਓਕੇ।
ਮਿੱਤਰੋ, ਨਾਨੀ ਕੇ ਘਰ ਆ ਗਏ। ਨਾਨੀ ਕਿੱਥੇ ਆ ਗਏ ਪੁੱਤ? ਹੈਂ, ਕਿੱਥੇ ਆ ਗਏ? ਨਾਨੀ ਹਾਊਸ, ਨਾਨੀ ਹਾਊਸ ਆ ਗਿਆ ਨਾ। ਲਓ ਜੀ, ਸੰਗਤਾਂ ਆ ਗਈਆਂ। ਸਤਿ ਸ਼੍ਰੀ ਅਕਾਲ ਜੀ। ਇਹ ਆਪਣੀ ਸੁਸਾਇਟੀ ਹੈ ਜੀ,
ग्यारह बजे ग्यारह बजे ग्यारह बजे।
ਕਰੋ ਚੈੱਕ।
भाई, बहुत मुश्किल है ना चलना।
ਹੈਲੋ ਆਥੇ, ਇੱਧਰ ਦੇਖ ਮਾੜਾ ਜਿਹਾ, ਆਪਣੀ ਸ਼ਕਲ ਜੀ ਦਿਖਾ, ਭੈੜੇ ਬੂਥੇ ਵਾਲੀ। ਲਓ ਜੀ, ਇਹ ਸਾਡੀ ਮਾਸੀ ਹੈ ਜੀ। ਮਾੜਾ ਇੱਕ ਪੋਜ ਮਾਰੋ, ਸੈਕਸੀ ਜਿਹਾ ਪੋਜ ਮਾਰੋ।
पोज मारो जी।
ਇਹ ਸਾਡੀ ਮਾਸੀ ਹੈ ਜੀ। ਕਰੋ ਸਰੀਰ ਚੈੱਕ, ਜਿਹੜੇ ਤਾਤੇ ਬਾਤੇ ਜੇ ਕਰਦੇ ਆ। ਇਹ ਹੁੰਦੇ ਆ ਮਿਹਨਤ ਕਰੀ ਹੋਈ ਆ, ਮਿਹਨਤ ਲੱਗਦੀ ਹੈ ਦੇਖੋ।
ब्लॉग बना रहे हैं। तो ब्लॉग बना रहे हैं।
ਹੂੰ, ਬਲੌਗ ਬਣਾ ਰਹੇ ਆ, ਅੱਛਾ ਲੱਗ ਰਹੇ ਆ।
इनाया से भी बात कराओ ब्लॉग में, हाय बोलो इनाया।
हाय।
ਹਾਈ ਕਰ ਦੋ। ਚਲੋ ਜੀ।
और भाई कैसे?
ਕੋਈ ਮਿੱਤਰੋ, ਆਪਾਂ ਆ ਗਏ ਆਪਣੇ ਨਾਨਕੇ ਆ ਤੇ ਇੱਧਰ ਲੱਗੇ ਹੋਏ ਇੰਜੋਏ ਕਰਨ ਬੱਚੇ, ਤੇ ਆਪਣੀ ਮਾਸੀ ਖੜੀ ਹੈ। ਆ ਕੁੰਡਾ ਲਾ ਦੋ, ਆ ਗੇਟ ਲਾਇਓ।
तू बढ़िया ना।
ਸਾਡੀ ਰਾਣੀ ਸੁੰਦਰਾ, ਖੜੇ ਹੋ ਜਾਓ। ਲੈ ਮਿੱਤਰੋ, ਕਰੋ ਚੈੱਕ ਫਿਰ। ਇਹ ਵੀ ਕਰਤੀ ਹੈ ਪਰ ਰੈਲੀ ਜੀ ਪਤਲੀ ਕਰਤੀ ਹੈ। ਤੇ ਇੱਧਰ ਦੇਖੋ। ਹੋਰ ਮਾਸੀ ਕਿੱਦਾਂ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਸੀ, ਮਤਲਬ ਤੁਸੀਂ ਅੱਜ ਤੱਕ ਕਿੰਨੇ ਕੁ ਅਵਾਰਡ ਜਿੱਤ ਚੁੱਕੇ ਆ ਹੁਣ ਤੱਕ? ਮਤਲਬ ਆਹ ਲਾਈਨ ਦੇ ਵਿੱਚ ਤੁਸੀਂ ਕਦੋਂ ਤੋਂ ਆਏ ਆ?
मैं इस लाइन में तीन साल से।
तीन साल से हो आप।
तीन साल से body building और हर साल गोल्ड मेडल मारती हूँ।
लो ये मित्रों, ਦੱਸ ਰਹੇ हैं भी ये हर साल गोल्ड मेडल मारते हो। ये सबसे पहले कहाँ स्टार्ट की थी आपने जिम?
मिस पंजाब।
नहीं, यहाँ मोरिंडा में कहाँ से स्टार्ट की थी आपने जिम? जिम करनी मतलब किसी ने आपको बोला था या खुद में एक जोश था अभी मैंने ये जिम लाइफ में जाना है?
हाँ, मेरी बचपन से ही लगन थी कि मैं लाइफ में कुछ ऐसा करूं जो कोई लड़की नहीं करती, जिससे सारी लड़कियां, लेडीज, मम्मी, आंटी, भाभियां मुझसे इंस्पायर होके वो भी मेरे जैसा बनने की कोशिश करें और देश को बहुत दूर तक लेके।
ਹੂੰ ਤੁਸੀਂ ਦੇਖ ਸਕਦੇ ਹੋ ਮਿੱਤਰੋ ਬਾਡੀ, ਤੇ ਇੱਕ ਛੋਟਾ ਜਿਹਾ ਪੋਜ ਮਾਰ ਕੇ ਦਿਖਾ ਦਿਓ ਇੱਕ ਦੋ ਵੀ, ਆਪਾਂ ਲੋਕਾਂ ਨੂੰ ਝਲਕ ਦਿਖਾ ਦਈਏ ਸਰੀਰ ਦੀ। ਤੁਸੀਂ ਦੇਖ ਸਕਦੇ ਹੋ ਬੰਦਿਆਂ ਵਰਗਾ ਸਰੀਰ ਕਰ ਚੁੱਕਿਆ ਮਿੱਤਰੋ। ਆਹ ਕਰੋ ਚੈੱਕ ਮਿੱਤਰੋ, ਬੰਦਿਆਂ ਵਰਗਾ ਸਰੀਰ ਹੈ। ਤੇ ਮਾਸੀ, ਕਿਹੜੇ ਕਿਹੜੇ ਆਪਾਂ ਅਵਾਰਡ ਜਿੱਤ ਚੁੱਕੇ ਆ? ਮਿਸ, ਜਿਵੇਂ ਮਿਸ ਤੁਸੀਂ ਪੰਜਾਬ ਦੱਸ ਰਹੇ ਹੋ, ਕਿਹੜੇ ਕਿਹੜੇ ਮਤਲਬ ਨਾਮ ਦੱਸੋਗੇ?
मैं national gold medalist,
national gold medalist ਆ।
सबसे बड़ा मिस इंडिया।
ਆਪਣੀ ਜਿਮ ਕਿੱਥੇ ਆ, ਉਹ ਵੀ ਦੱਸ ਦਿਓ ਲੋਕੇਸ਼ਨ।
मेरी gym Chandigarh road, the Fit India gym,
the fit India gym ਆ ਤੇ ਤੁਸੀਂ Near Verka ਚੌਂਕ, ਜਿਮ ਮੋਰਿੰਡਾ।
near Verka Chowk.
ਤੇ ਆਪਣੀ ਬਹੂ ਰਾਣੀ ਬੈਠੀ ਹੈ। ਤੇ ਮਾਸੀ, ਮਤਲਬ ਕੀ ਇਹ body building ਲਾਈਨ ਕਿੱਦਾਂ ਦੀ, ਕਿਹੜੀ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ, ਕੀ ਕੀ ਛੱਡਣਾ ਪੈਂਦਾ ਆਪਾਂ ਨੂੰ, ਮਤਲਬ ਕੀ ਕੀ ਆਪਾਂ ਨੂੰ, ਮਤਲਬ ਆਪਣੀ ਫੈਮਿਲੀ ਦੇ ਪ੍ਰਤੀ ਲਾ ਲਓ, ਕੀ ਕੀ ਆਪਾਂ ਨੂੰ ਔਕੜਾਂ ਸਾਹਮਣਾ ਕਰਨਾ ਪੈਂਦਾ, ਦੱਸ ਸਕਦੇ ਹੋ?
पहली बात तो एक लड़की को लड़की वाली लाइफ छोड़नी पड़ती है, उसे बिल्कुल दुनिया से हटके चलना पड़ता है, अपनी रिलेशनशिप को, अपना जो भी रिश्तेदारी है सबसे हटके चलना पड़ता है और पूरा डाइट के प्रति काफ़ी स्ट्रिक्ट रहना पड़ता है।
ਹਾਂਜੀ, ਸਹੀ ਬਾਤ ਹੈ। ਹਾਂਜੀ। ਹੂੰ।
Zero carbs, low sodium, high protein और काफ़ी तरह की मुश्किलों का सामना करना पड़ता है।
ਲੋ ਜੀ ਮਿੱਤਰੋ, ਇਹ ਦੱਸ ਰਹੇ ਵੀ ਆਪਾਂ ਨੂੰ ਨਾ ਅੱਜ ਦਾ ਜਿਹੜਾ ਸਮਾਂ ਹੈ ਵੀ ਜਿਹੜੀਆਂ ਕੁੜੀਆਂ ਜਨਾਨੀਆਂ ਆਪਾਂ ਉਹਨਾਂ ਨੂੰ ਘਰੇ ਕੈਦ ਕਰ ਲੈਂਦੇ ਆ ਵੀ ਹਾਂ ਜੀ ਚੁੰਨੀ ਸਿਰੋਂ ਨਹੀਂ ਲਹਿਣ ਦੇਣੀ, ਵੀ ਮਤਲਬ ਆਪਾਂ ਨੂੰ ਨਾ ਇਹ ਚੀਜ਼ਾਂ ਛੱਡਣੀਆਂ ਪੈਣੀਆਂ ਆਉਣ ਵਾਲੇ ਟਾਈਮ ਦੇ ਵਿੱਚ। ਕੁੜੀਆਂ ਨੂੰ ਜਿੰਨੀ ਆਪਾਂ ਖੁੱਲ੍ਹ ਦੇਵਾਂਗੇ ਮਤਲਬ ਉਨਾ ਜ਼ਿਆਦਾ ਵਧੀਆ, ਕਿਉਂਕਿ ਆਪਾਂ ਬੰਨੋ ਕੀ ਜੋ ਯਾਰ ਜਿਹਨੇ ਵਿਗੜਨਾ ਨਾ ਅੰਦਰ ਬੈਠੀ ਨੇ ਵਿਗੜ ਜਾਣਾ, ਠੀਕ ਹੈ ਨਾ। ਤੁਸੀਂ ਦੇਖ ਸਕਦੇ ਹੋ ਕੁੜੀ ਨੇ ਆਹ ਮਕਾਨ ਹੈ ਇਹਨਾਂ ਦਾ, ਮਤਲਬ ਇਹਨਾਂ ਨੇ ਆਪ ਦੀ ਮਿਹਨਤ ਦੇ ਨਾਲ ਪਾਇਆ, ਇਹ ਰੈਂਟ 'ਤੇ ਰਹਿੰਦੇ ਸੀਗੇ ਕਿਸੇ ਟਾਈਮ ਤੇ। ਆਪ ਦੀ ਜਿੰਮ ਵੀ ਹੈ, ਗੱਡੀਆਂ ਕਾਰਾਂ ਸਾਰਾ ਕੁਝ, ਮਾਲਕ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਤੇ ਮੈਂ ਤੁਹਾਨੂੰ ਇੱਕ ਹੀ ਸੁਜੈਸਟ ਕਰਦਾ ਕਿ ਤੁਸੀਂ ਮਤਲਬ ਹੁਣ ਨੋ ਨਮਕ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
मुझे पाँच ग्राम सोडियम पे हूँ मैं दो महीने से, पाँच ग्राम।
ਪੰਜ ਗ੍ਰਾਮ ਸੋਡੀਅਮ, ਪੰਜ ਗ੍ਰਾਮ
और कार्ब्स छोड़े हुए मुझे लगभग एक मंथ हो गया है, मैं जीरो कार्ब्स पे ही हूँ।
ਜ਼ੀਰੋ ਕਾਰਬਸ ਤੇ। ਠੀਕ ਹੈ, ਠੀਕ ਹੈ। ਚਲੋ ਮਿੱਤਰੋ, ਇਹ ਆਪਣੀ ਰਿਲੇਸ਼ਨ ਦੇ ਵਿੱਚ ਲੱਗਦੀ ਆ ਮਾਸੀ, ਮਤਲਬ ਕਿ ਮੇਰੀ ਲੱਗਦੀ ਆ ਮੰਮੀ ਦੀ ਭੈਣ। ਤੇ ਤੁਸੀਂ ਦੇਖ ਸਕਦੇ ਹੋ ਵੀ ਮਿਹਨਤ ਕਰੋ, ਮਿਹਨਤ ਦੇ ਅੱਗੇ ਸਾਰਾ ਕੁਝ ਮਿਲਦਾ ਹੈ। ਇੱਕ ਵਾਰੀ ਤਾਂ ਰੱਬ ਵੀ ਮੱਥਾ ਟੇਕ ਦਿੰਦਾ ਜਦੋਂ ਬੰਦੇ ਦੀ ਮਿਹਨਤ ਬੋਲਦੀ ਹੈ ਨਾ, ਰੱਬ ਵੀ ਕਹਿੰਦਾ ਵੀ ਮੈਂ ਤੇਰੇ ਪੈਰਾਂ 'ਚ ਆ। ਵੀ ਕਦੇ ਵੀ ਆਪਾਂ ਨੂੰ ਹਾਰ ਨਹੀਂ ਮੰਨਣੀ ਚਾਹੀਦੀ ਜ਼ਿੰਦਗੀ ਦੇ ਵਿੱਚ। ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਤਰਾਅ ਵੀ ਚੜ੍ਹਾਅ ਵੀ ਸਾਰਾ ਕੁਝ ਆਉਂਦਾ ਹੈ। ਐਦਾਂ ਦੀ ਗੱਲ ਨਹੀਂ ਕਿ ਫੈਮਿਲੀ ਪ੍ਰਤੀ ਵੀ ਮੰਨ ਲਓ ਹਰੇਕ ਬੰਦੇ ਦੀ ਫੈਮਿਲੀ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੈਗੀ ਆ। ਕਹਿੰਦੇ ਹੁੰਦੇ ਆ ਨਾ ਵੀ ਨਾਨਕ ਦੁਖੀ ਹੈ ਸਭ ਸੰਸਾਰ, ਤੇ ਹਰ ਇੱਕ ਦੇ ਘਰ ਦੇ ਵਿੱਚ ਕੋਈ ਨਾ ਕੋਈ ਦੁੱਖ ਤਕਲੀਫ ਹੈਗੀ ਆ।
जी सब
ਕੋਈ ਇੱਦਾਂ ਦੀ ਗੱਲ ਨਹੀਂ ਕਿ ਫਲਾਣਾ ਘਰ ਵੀ ਮੰਨ ਲਓ ਤੁਸੀਂ ਪਰਮਾਤਮਾ ਨੇ ਰੱਬ ਨੇ ਤੁਹਾਨੂੰ ਸਾਰਾ ਸੁੱਖ ਹੀ ਦੇਤਾ, ਫਿਰ ਜ਼ਿੰਦਗੀ ਜਿਉਣ ਦਾ ਫਾਇਦਾ ਹੀ ਕੀ ਹੈ, ਦੁੱਖ ਹੀ ਨਾ, ਫਿਰ ਤੁਸੀਂ ਰੱਬ ਨੂੰ ਹੀ ਭੁੱਲ ਜਾਣਾ। ਇਸ ਕਰਕੇ ਆਪਣੀ ਲਾਈਫ ਦੇ ਵਿੱਚ ਦੁੱਖ ਸੁੱਖ ਹਮੇਸ਼ਾ ਆਉਂਦੇ ਜਾਂਦੇ ਰਹਿੰਦੇ ਆ, ਕਦੇ ਵੀ ਆਪਾਂ ਨੂੰ ਦਬਣਾ ਨਹੀਂ ਚਾਹੀਦਾ, ਠੀਕ ਹੈ।
बिल्कुल
ਤੇ ਇਹਨਾਂ ਦੀ ਲਾਈਫ ਦੇ ਵਿੱਚ ਵੀ ਇੱਦਾਂ ਹੀ, ਇਹਨਾਂ ਨੇ ਇਕੱਲੀ ਕੁੜੀ ਨੇ ਬਹੁਤ ਆਪਣੀ ਮਦਰ ਨੂੰ ਵੀ ਸਾਂਭਦੀ, ਆਪਣੇ ਬ੍ਰਦਰ ਨੂੰ ਵੀ, ਮਤਲਬ ਆਪਦੇ ਪੂਰੀ ਫੈਮਿਲੀ।
पूरी फैमिली को और काफ़ी मुश्किलों का सामना किया और मैंने रेंटेड ही अ, मतलब किराए पे रहते थे हम लोग।
ਹਾਂਜੀ ਹਾਂਜੀ ਹਾਂ
काफ़ी स्ट्रगल करके मैंने अपने हार्ड वर्क से एक अच्छा सा घर लिया आप लोगों की सपोर्ट से, और आज मेरे पास सब कुछ है और मैं मतलब कह लो कि वाहिगुरु।
ਹਾਂਜੀ। ਮਾਸੀ ਪੈਂਟੀ ਆ ਇਕੱਲੇ ਐਪ ਦੀ ਫੋਟੋ ਲੈਣੀ ਹੈ ਆਪਾਂ ਨੇ, ਆ ਪੈਂਟੀ ਦੀ ਨਹੀਂ ਆਉਂਦੀ ਹੈਗੀ।
ਨੰਨੀ ਪੈਰ ਇੱਕ ਪੈਰ।
ਕਰੋ ਚੈੱਕ ਮਿੱਤਰੋ, ਵਾਹ ਬਾਈ ਵਾਹ, ਇਹ ਆਪ ਮਿਹਨਤ। ਤੇ ਬਾਕੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਆਪਾਂ ਇਹਨਾਂ ਦੀ ਆਈਡੀ ਜ਼ਰੂਰ ਇੰਸਟਾਗ੍ਰਾਮ ਤੇ ਮੈਂਸ਼ਨ ਕਰਾਂਗੇ ਤੇ YouTube ਤੇ ਵੀ ਨਾਲ ਮੈਂ ਇਹਨਾਂ ਦਾ ਥੰਬਨੇਲ ਬਣਾ ਕੇ ਲਾਉਂਗਾ ਤੇ ਜਿਮ ਦਾ ਵੀ ਤੁਹਾਨੂੰ ਮਤਲਬ ਕਿ ਨਾਮ ਦੱਸ ਦਿਆਂਗੇ। ਕਦੇ ਆਉਂਦੇ ਜਾਂਦੇ ਨਾ ਵਨ ਡੇ ਵਾਸਤੇ ਜਿਮ ਜ਼ਰੂਰ ਲਾ ਕੇ ਇੱਕ ਦਿਨ ਦੀ ਟ੍ਰੇਨਿੰਗ ਜ਼ਰੂਰ ਲਿਓ। ਮੈਂ ਕਹਿੰਦਾ ਨੇਰੀਆਂ ਧੁੱਕੀਆਂ ਵੜ ਦਿਆਂਗੇ। ਤੇ ਬਾਕੀ ਜਿਹੜੀ ਜਿਮ ਦੀ ਲਾਈਫ ਆ ਨਾ, ਲੋਹੇ ਨਾਲ ਮੱਥਾ ਮਾਰਨਾ ਵੀਰੇ ਬਹੁਤ ਔਖਾ ਹੈ। ਇੱਕੋ ਚੀਜ਼ ਨੂੰ ਨੂਣ ਛੱਡਣਾ, ਨਮਕ ਛੱਡਣਾ। ਚਲੋ ਸਾਡੀ ਬਾਡੀ ਇਦਾਂ ਦੀ, ਅਸੀਂ ਸਾਰਾ ਕੁਝ ਖਾ ਪੀ ਲੈਂਦੇ ਆ। ਮੈਂ ਹੁਣ ਸਿਮਰਨ ਸਿਮਰਨ ਖੜੇ ਹੋ ਕੇ ਦਿਖਾਓ ਪੁੱਤ, ਬੈਠੇ ਤਾਂ ਨਹੀਂ ਹੁੰਦਾ। ਆ ਗੁੜੀਆ ਦੀ ਛਿਆਸੀ ਕਿਲੋ weight ਸੀਗਾ, ਮੈਂ ਸੱਠ ਦੇ ਨੌਂ ਤੇ ਮੈਂ ਤੁਹਾਨੂੰ ਇਹਦੇ ਨਾਲ ਪਿਕ ਸ਼ੇਅਰ ਕਰੂੰਗਾ, ਤੁਸੀਂ ਪਿਕ ਦੇਖਿਓ। ਤੇ ਬਾਕੀ ਕੋਈ ਚੱਕਰ ਨਹੀਂ ਹੈਗਾ ਮਾਸੀ, thank you ਜੀ ਤੁਹਾਡਾ ਬਹੁਤ ਬਹੁਤ। ਤੇ ਨੇਚਰ ਬਾਈ ਤੁਸੀਂ ਇੱਕ ਵਾਰੀ ਜ਼ਰੂਰ ਮਿਲ ਕੇ ਜਾਇਓ, ਬਹੁਤ ਸੋਹਣਾ ਨੇਚਰ ਹੈ ਇਹਨਾਂ ਦਾ। Thank you. ਲੋ ਮਿੱਤਰੋ, ਚੱਲੇਗਾ। ਚੰਗਾ ਮਾਸੀ, ਓਕੇ, ਠੀਕ ਹੈ ਜੀ। ਮਿੱਤਰੋ ਆ ਗਏ ਸ਼ਾਪਿੰਗਾਂ ਕਰਨ।
ਉਈ ਉਈ ਉਈ, ਚਲ ਪਾਓ ਪਾਓ ਸ਼ੂਈ, ਪਾਓ ਸ਼ੂਈ।
ਲਓ ਮਿੱਤਰੋ, ਅੱਜ ਮੈਂ ਕਿਹਾ ਥੋੜੀ ਜਿਹੀ shopping ਕਰਾ ਦਈਏ ਨਿਆਣਿਆਂ ਨੂੰ ਨਿਆਣਿਆਂ ਨੂੰ ਤੇ ਕਾਫੀ ਟਾਈਮ ਤੋਂ ਉਹਨਾਂ ਨੇ ਕੁਝ ਲਿਆ ਨਹੀਂ ਸੀਗਾ।
ਨਿਆਣੇ ਕਿੰਨੇ ਕੇ ਨਿਆਣੇ ਤੁਹਾਡੇ?
ਮੇਰੇ ਨਿਆਣੇ ਹੈਗੇ ਤਿੰਨ, ਇੱਕ ਆ ਬੇਟਾ ਛੋਟਾ ਨਿਆਣਾ, ਇੱਕ ਵੱਡਾ ਨਿਆਣਾ, ਇੱਕ ਸਭ ਤੋਂ ਬੜਾ ਨਿਆਣਾ।
ਆਂਦੇ ਆਂਦੇ ਪੁੱਤ ਮੰਮਾ।
ਡਾਂਸ ਕਰੋ।
डांस ही करो, डांस ही करो। जिम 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 लगा रही है।
ਲਓ ਵੀ ਮਿੱਤਰੋ, ਜਿਮ ਲਾਉਂਦੀ। ਲਓ ਵੀ ਮਿੱਤਰੋ, shopping ਹੋ ਰਹੀ ਹੈ।
तो ना देख,
चलो डांस ही करो, डांस
ਆਹ ਸੋਹਣਾ
इसके साथ ट्राउजर मिल जाएगा मुझे पिंक में।
ਯਾਰ, ਪੈਂਟ ਸੋਹਣੀ ਲੱਗਦੀ ਹੈ। ਕਿੱਥੇ ਗਈ?
चलो डांस ही करो, डांस ही करो।
ਹਾਂ, ਟਰਾਊਜ਼ਰ ਵੀ ਲੈ, ਪੈਂਟ ਵੀ ਲੈ ਲਾ,
हम्म नहीं, मैं ट्राई करके आई।
ਟਰਾਈ ਕਰ ਲਓ। ਮਿੱਤਰੋ, ਇਹਨਾਂ ਦੀ ਤਾਂ ਹੋ ਗਈ shopping. ਸਿਮਰਨ ਦੀ ਡਰੈਸ ਚੇਂਜ ਕਰਾਤੀ ਆਪਾਂ ਨੇ, ਕਹਿੰਦੀ ਮੈਂ ਆਹ ਲੈਣੀ ਹੈ। ਤੇ ਮੰਮੀ ਵਾਸਤੇ ਵੀ shopping ਹੋ ਗਈ ਤੇ ਆਪਾਂ ਲੈਣੇ ਸੀਗੇ ਸ਼ੂਜ਼, ਤੁਹਾਨੂੰ ਦਿਖਾਵਾਂ।
ਤੁਸੀਂ ਵੀ ਲੈ ਲਓ ਪੁੱਤ।
ਬਸ ਤੁਸੀਂ ਲੈ ਲਿਆ, ਮੈਂ ਲੈ ਨੋ। ਤੇ ਬਾਕੀ ਮਿੱਤਰੋ, ਆਪਾਂ ਸ਼ੂਜ਼ ਲੈ ਲਈਏ, ਸ਼ੂਜ਼ ਲੈ ਕੇ ਮਿਲਦੇ ਆਂ। ਆਪਾਂ ਪਹੁੰਚੇ ਆਊਟਲੈਟ ਰੈੱਡ ਟੇਪ, ਕਹਿੰਦੇ ਸੱਤਰ ਪਰਸੈਂਟ ਆਫ ਲੱਗੀ ਹੋਈ ਹੈ। ਮਿੱਤਰੋ, ਸਤਰੰਗੇ ਬਣ ਗਏ। ਠੀਕ ਹੈ, ਠੀਕ। ਲਓ ਜੀ ਮਿੱਤਰੋ, ਸ਼ਾਪਿੰਗਾਂ ਹੋ ਗਈਆਂ ਉੱਪਰ। ਮਾਇਆ ਗ੍ਰੀਨ, ਚੱਲੀਏ।
ਮਾਇਆ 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 ਗਰੀਨ ਦਾ ਮਤਲਬ ਮਾਇਆ ਹੀ ਹੈ ਬਸ।
ਤੁਸੀਂ ਚੱਕ ਲੈ ਨੂੰ
ਹਾਂ ਤਾਂ ਮਿੱਤਰੋ, shopping ਹੋ ਗਈ ਡਨ। ਤੁਹਾਨੂੰ ਦੱਸਾਂਗੇ ਕਿਹੜੀ ਚੀਜ਼ ਕਿੰਨੇ ਦੀ ਆਈ ਆ, ਕੱਲੀ ਕੱਲੀ ਚੀਜ਼ ਤੁਹਾਨੂੰ ਦੱਸਾਂਗੇ ਨਾਲ ਵੀ ਇਹ ਫਲਾਣੀ ਚੀਜ਼ ਇੰਨੇ ਦੀ ਆਈ ਹੈ।
ਖੜ ਜਾ ਪੁੱਤ, ਖੜ ਜਾ, ਖੜ ਜਾ।
ਸਾਡੀ ਸਿਮਰਨ ਕਹਿੰਦੀ ਜੀ ਮੈਂ ਤਾਂ ਆਹੀ ਪਾ ਕੇ ਜਾਊਂਗੀ, ਆ ਡਰੈਸ ਲਿਆ ਇਹਨਾਂ ਨੇ।
ਆਈ
ਲਓ ਜੀ ਮਿੱਤਰੋ, ਛੋਟੇ ਜੀ ਆਪਾਂ ਜਾਣਾ ਇੱਕ ਤੇ
ਆਹ ਵਿੱਚੋਂ ਨਿਕਲ ਗਿਆ ਤੇ ਮੁੰਡੇ ਦੀ ਪਟਾਕਾ ਪੈ ਗਿਆ ਸਿਰ ਦਾ।
ਛੋਟੀ ਜੀ ਲਿਫਟ ਆ ਜਮਾਂ ਹੀ ਮਾੜੀ ਜੀ। ਨਹੀਂ, ਉਹ ਡਰ ਗਈ, ਡਰ ਗਈ।
ਮੈਂ ਕਿਤੇ ਜਦ ਮੰਮੀ
ਨਹੀਂ, ਸ਼ੇਰ ਆ ਗਿਆ, ਸ਼ੇਰ।
ਮੈਨੂੰ ਐ ਹੋ ਗਿਆ, ਮੈਂ ਕਿਹਾ ਤੇ ਮੰਮੀ ਚੜੂਗੀ ਨਾ, ਇਹਨੇ ਟੂ ਟੂ ਬੋਲਣ ਲੱਗ ਜਾਣਾ ਵੀ ਵਜਨ ਜ਼ਿਆਦਾ ਹੈ।
ਚਲੋ ਚਲੋ। ਉਹ ਵੀ ਮਿੱਤਰੋ, shopping ਹੋ ਗਈ ਡਨ, ਤਨਵੀਰ ਦੀਆਂ, ਸਿਮਰਨ ਦੀਆਂ, ਮੰਮੀ ਦੀਆਂ ਤੇ ਮੇਰੇ ਵਾਲੇ ਦਾ ਕਿੱਲੇ ਕੱਢਤੇ ਆ ਯਾਰ, ਘੜੇਲਾ
ਉੱਪਰ ਬਹਿ ਜਾ ਪਹਿਲੇ। ਅਸੀਂ ਬਹੁਤ ਮਿੰਨਤਾਂ ਨਾਲ ਕਰਨ ਨੂੰ ਦਵਾਇਆ ਹੈ।
ਕਰ ਲੰਦਾ ਨਹੀਂ ਸੀਗਾ। ਚਲੋ ਹੁਣ ਚੱਲੀਏ ਨੀਚੇ।
ਪੌੜੀਆਂ
ਤੇ ਮੈਂ ਤਨਵੀਰ ਦੇ ਵੀ ਸ਼ੂਜ਼ ਕਲੈਕਸ਼ਨ, ਇੱਕ ਤੇ ਇੱਕ ਫਰਾਰੀ ਫਰੂਰੀਆਂ ਸਾਰੀਆਂ ਪਈਆਂ। ਚਲੋ ਘੰਟੇ ਲੱਗ ਗਏ ਦੋ shopping ਨੂੰ। ਹੁਣ ਅਸੀਂ shopping ਕਰਕੇ ਵਿਹਲੇ ਆ, ਸਿਰਫ ਖਾਣਾ ਪੀਣਾ ਘਰ ਨੂੰ ਜਾਣਾ। ਆਪਾਂ ਚੱਲੇ ਹੁਣ ਵੀ ਆਰ ਪੰਜਾਬ। ਪਹਿਲਾਂ ਸੀ ਪੀ ਸਟਾਰਟ ਜਾਣਾ ਤਾਂ ਉੱਥੇ ਟਾਈਮ ਨਹੀਂ ਹੈਗਾ ਯਾਰ ਜਾਣ ਦਾ, ਥੱਕ ਗਏ। ਤੇ ਹੁਣ ਆਪਾਂ ਚੱਲੇ ਆ ਕਿੱਥੇ ਮੰਮੀ? ਵੀ ਆਰ ਚ ਨਾ। ਓਕੇ ਚਲੋ। ਲਓ ਮਿੱਤਰੋ, ਨੰਨੀ ਤਾਂ ਸੋ ਗਈ, ਸਿਮਰਨ ਤੇ ਆਪਾਂ ਚੱਲੇ ਹੁਣ ਕੁਝ ਖਾ ਪੀ ਲਈਏ। ਆਪਾਂ ਆਏ ਆ ਵੀ ਆਰ ਪੰਜਾਬ। ਤੇ ਨੰਨੀ। ਲਓ ਜੀ ਮਿੱਤਰੋ, ਆ ਗਏ ਹਲਦੀਰਾਮ। ਮੰਮੀ ਦੇ ਵਾਸਤੇ ਆਰਡਰ ਆਪਾਂ ਕੀਤਾ ਹੋਇਆ, ਹੋਰ ਵੀ ਆ ਰਹੇ ਅਲੱਗ ਤੋਂ ਆਰਡਰ। ਲੱਗੇ ਸੱਸ ਨੂੰ ਖਾਣ। ਕਿ ਮਿੱਤਰੋ, ਆਪਾਂ ਨੂੰ ਵੀ ਹੁਣ ਲੱਗੀ ਹੈ ਭੁੱਖ ਤੇ ਆਪਾਂ ਵੀ ਲੱਗੇ ਖਾਣ। ਆ ਜਾਵੇ ਆਪਣਾ ਆਰਡਰ।
ਚ ਪਾਉਣੇ ਆ।
ਹਾਂ ਲਓ ਜੀ ਮਿੱਤਰੋ, ਆ ਜਾਓ, ਨਿਊਡਲ ਖਾ ਲਓ। ਲਿਆਵਾਂ ਫਿਰ ਮੈਂ? ਲਓ ਜੀ ਮਿੱਤਰੋ, ਤਨਵੀਰ ਪਈ ਸੀ ਸੁੱਤੀ ਤੇ ਮੈਂ ਕਿਹਾ ਚੱਲ ਇੰਨੇ ਆਪਾਂ ਕੇ ਐਫ ਸੀ ਰੈਡੀ ਕਰਾਉਣਾ ਸੀਗਾ, ਕਰਾ ਲਿਆ। ਤੇ ਮਿੰਟ ਦੋ ਲੱਗਣੇ ਆ ਹੋਰ। ਭਾਜੀ ਗੱਲ ਸੁਣੋ ਯਾਰ, ਇੱਕ ਸਮੋਕੀ ਹੋਰ ਐਡ ਹੋ ਜਾਊਗਾ ਵਿੱਚ ਇਹਦੇ, ਪੈਕ ਕਰਨੇ ਆ, ਕਰ ਦਿਓ ਐਡ।
ਇੱਕ ਸਮੋਕੀ ਕਰਿਓ, ਸਾਰੇ ਪੈਕ ਕਰਨਾ।
ਹਾਂ ਪੈਕ ਕਰ ਦਿਓ। ਮਿੱਤਰੋ ਆਪਾਂ ਆ ਗਏ ਥੱਲੇ ਤੇ ਆਪਾਂ ਆਪਣਾ ਕੇ ਐਫ ਸੀ ਸਮੋਕੀ ਵਗੈਰਾ ਲੈ ਆਏ ਸੀਗੇ। ਤੇ ਨੰਨੀ ਸੁੱਤੀ ਪਈ ਆ, ਬਾਹਾਂ ਦੀਆਂ ਖੱਲੀਆਂ ਪੈ ਗਈਆਂ। ਤੇ ਲਿਆਓ ਮੰਮੀ, ਖੋਲ ਲਓ ਫਿਰ।
ਕਿਹਦੇ ਦੀ ਕਿਹਦੇ ਦੀਆਂ?
ਹੂੰ ਆਪਾਂ ਖਾ ਲਈਏ ਹੁਣ, ਪੇਟ ਪੂਜਾ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ ਪੇਟ ਪੂਜਾ ਕਰਕੇ।
ਉਹਦੇ ਨਾਲ ਤਾਂ ਆਹੀ ਪਵਾ ਲੈਂਦੇ, ਛੋਟੇ ਛੋਟੇ ਟੇਸਟੀ ਆ
ਇਹ ਚਾਰ ਨਾਲ ਇੱਕ ਫ੍ਰੀ ਆ।
ਤੇ ਕੁੱਤੇ ਵਾਸਤੇ ਪਵਾ ਲੈਂਦੇ।
ਹੂੰ
ਕੁੱਤੇ ਖਾ ਲੈਂਦੇ ਜੀ ਫ੍ਰੀ ਦੇ ਭਾਈ, ਹੋਰ ਦੇ ਚਾਰ ਤਾਂ ਲਿੱਤੇ ਤੇ ਦਿੱਤਾ ਹੀ ਐਡਾ, ਇੱਕ ਹੋਰ ਪਵਾ ਲੈਂਦੇ ਭਾਈ, ਹੋਰ ਪਾ ਦੇ।
ਹੂੰ ਲਓ ਜੀ ਮਿੱਤਰੋ, ਪੇਟ ਪੂਜਾ ਹੋ ਗਈ, ਹੁਣ ਆਪਾਂ ਲੱਗੇ ਹਾਂ ਤੁਰਨ, ਚੱਲੀਏ ਘਰ ਨੂੰ।
ਗਾਇਸ, ਖਾ ਲਓ ਫ੍ਰੀ ਫ੍ਰੀ ਫ੍ਰੀ, ਤੁਸੀਂ ਵੀ ਜ਼ਰੂਰ ਫ੍ਰੀ ਲੈ ਕੇ ਜਾਇਓ।
ਗਾਇਸ ਵੀਰ।
ਮੈਨੂੰ ਤਾਂ ਡੋਂਗੀਆਂ ਦਾ ਲਾਹਾ ਹੋ ਜਾਂਦਾ ਜੀ, ਹੱਡੀਆਂ ਵੀ ਪਾ ਲੈਂਦੀ ਲਫਾਫੇ ਵਿੱਚ। ਹੂੰ ਜ਼ਿਆਦਾ ਖਾ ਹੋ ਜਾਊਗਾ ਫੜ।
ਕੋਈ ਮਿੱਤਰੋ, ਸ਼ਾਪਿੰਗਾਂ ਹੋ ਗਈਆਂ ਡਨ। ਪਹਿਲਾਂ ਤਾਂ ਤੁਹਾਨੂੰ ਦਿਖਾ ਦਈਏ ਕਿ ਇਹ ਹੈਗੀ ਤਨਵੀਰ ਦੀ ਡਰੈਸ, ਆਹ ਸਿਮਰਨ,
ਮੰਮੀ ਦੀ ਹੈ।
ਆਹ ਮੰਮੀ ਦੀ ਆ, ਤੇ ਫਿਰ ਆਹ ਸਿਮਰਨ ਦੀ ਆ, ਤੇ ਫਿਰ ਆਹ ਮੇਰੇ ਸ਼ੂਜ਼ ਆ, ਟੀ-ਸ਼ਰਟ ਆ ਤੇ ਸੈਂਡੋ ਆ। ਸ਼ੂਜ਼ ਦੀ ਤਾਂ ਗੱਲਬਾਤ ਪੂਰੀ ਓਕੇ ਹੈ, ਕਰੋ ਚੈੱਕ, ਫੁੱਲ ਪਿਊਮਾ।
ਪੂਮਾ।
ਲਓ ਜੀ ਮਿੱਤਰੋ, ਵਲੌਗ ਵਧੀਆ ਲੱਗਿਆ, like, comment, share and subscribe ਜਰੂਰ ਕਰ ਦਿਆ ਕਰੋ ਤਾਂ ਜੋ, ਤੇ ਬੈਲ ਆਈਕਨ ਜਰੂਰ ਦਬਾਇਆ ਕਰੋ ਤਾਂ ਜੋ ਤੁਹਾਨੂੰ ਸਾਰੀਆਂ ਵੀਡੀਓ ਦਾ ਪਤਾ ਲੱਗ ਸਕੇ ਸਾਡੀਆਂ ਆਉਣ ਵਾਲੀਆਂ।
ਸਿੰਮੀ, ਇਹਨੂੰ ਦੇ ਫ੍ਰੈਂਚ ਫਰਾਈਜ਼ ਕਿੱਥੇ ਆ?
ਤੇ thank you, bye bye, tata ਕਰ ਸਾਰੇ ਜਣੇ ਭਾਈ।
Bye bye, good night.
Good night.